ਇਹਦੀ ਸਾਡੇ 3:30 ਵਜੇ ਦਾ ਨਿਸ਼ਾਨ ਹੋਇਆ ਹਾਸਾ ਹੋਇਆ ਸਾਡੇ 3:30 ਵਜੇ ਮੈਨੂੰ 3:45 ਵਜੇ ਫੋਨ ਕੀਤਾ ਮੇਰੀ ਭੈਣ ਨੇ ਅਜੀ ਜਰੀ ਸੁਖਿਆ ਕੋਲੇ ਆਏ ਪੂਰੇ ਹੌਨਸਾ ਦੇਖਿਆ ਟਰੱਕ ਵਾਲਾ ਮਤਲਬ ਇਹਨਾਂ ਨੇ ਰੋਕ ਲਿਆ ਸੀ ਆਸਾ ਦਾ ਤਿੰਨ ਦਾ ਦੁਕਾਨਾ ਜਮੇ ਜਿਹਦਾ ਡੈਮੇਜ ਹੋ ਗਿਆ ਪੂਰੀ ਦੂਜੀਆਂ 2 ਵਜੇ ਦੁਕਾਨਾ ਡੈਮੇਜ ਹੋਈ ਨੇ ਕਿ ਗਾ ਇਹਨਾਂ ਦਾ ਜਿਹੜਾ ਮੋਟ ਆਪਣਾ ਮਸ਼ੀਨਾ ਨੇ ਕੋਲ ਨੁਕਸਾਨ ਹੋ ਉਹ ਵੀ ਨੁਕਸਾਨ ਹੋਊਗਾ ਇਹ ਅਜੇ ਰਿਟਾਇਰਮੈਂਟ ਦੇ ਦੁਕਾਨਾ ਜੇ ਨੇ ਦੁਕਾਨ ਤੇ ਨਿਪਟਾਰੀਆਂ ਕਰੀਏ ਇੱਕ ਪਹਗੀ ਟਾਇਰ ਪੰਚਰ ਦੇ ਜੀ ਇੱਕ ਹੈਗੀ ਫੋਟੋਗ੍ਰਾਫਰ ਦੇ ਤੇ ਜਿਹੜੀ ਤੇਜੀ ਦੁਕਾਨਾਂ ਏਸ਼ੀਆ ਦੀ ਇਹ ਸਾਡੇ 3500 ਕਿੰਨਾ ਨੁਕਸਾਨ ਹੋਇਆ ਮਿਸਟਰ ਇਹ ਲੱਖਾਂ ਤਾਂ ਹੈਗੀ ਹੈ ਜੀ ਹੋ ਸਕਣੀ ਲੱਖਾਂ ਤਾਂ ਹੈਗੀ ਹੈ ਜੀ ਇਹ ਦੇਣੇ ਹੁੰਦਾ ਤਾਂ ਫਿਰ ਹੋਰ ਪੂਰੇ 25 ਤੀ ਬੱਚੇ ਬੈਠੇ ਹੁੰਦੇ ਨਹੀਂ ਬੰਦੇ ਬੈਠੇ ਹੁੰਦੇ ਕਾਡਾ ਨੁਕਸਾਨ ਹੋਣਾ ਸੀ ਕਾਰਨ ਕੀ ਮਾਲ ਦੇ ਦੋਸ਼ ਕਰਦਾ ਕਾਰਨ ਤੇਹੀ ਹੈ ਜੀ ਉਹ ਡਰਾਈਵਰ ਕਹਿ ਰਿਹਾ ਮੈਨੂੰ ਨੀਂਦ ਆ ਗਈ ਅੱਛਾ ਪਰ ਇਹ ਤਾਂ ਆ ਰਹੀ ਸੀ ਗੱਡੀ ਕਿੱਥੇ ਜਾ ਰਿਹਾ ਜੀ ਸਭ ਜਾ ਰਿਹਾ ਜੀ ਗੁਰਦਗੜ ਸਾਹਿਬ ਕੀ ਹੈ ਕੀ ਇਹਦੇ ਵਿੱਚ ਇਹਦੇ ਵੀ ਟੋਹ ਹੈ ਜੀ ਆ ਜਿਹੜਾ ਸਕਰੈਬ ਹੁੰਦਾ ਜੀ 12 ਮਹੀਨੇ ਬਿਜਲੀ ਦੀ 12 ਵੀ ਸਰਨੇ ਕਾਫੀ ਹੋ ਗਈ 13 ਹੋ ਤੱਕ 12 ਵੀ ਜੇ ਕੇਬਲ ਨਾ ਹੁੰਦੀ ਕੀ ਫਿਰ ਵੱਡਾ ਨੁਕਸਾਨ ਹੋਣਾ ਸੀ ਇਹਦਾ ਕੇਬਲ ਕਰਕੇ ਬਚਾਉ ਰਹਿ ਗਿਆ ਜੀ ਤੋਂ ਖੰਭੇ ਵੀ ਚੱਕਦੇ ਜਣੇ ਪਹਿਲਾ ਖੰਭੇ ਤੇ ਲੱਗੀ ਪਹਿਲਾ ਖੰਭੇ ਚ ਲੱਗੇ ਜੀ ਗੰਬਾ ਤੋੜਿਆ ਇਹ ਤੁਹਾਡੇ ਦੇ ਦੁਕਾਨ ਨੂੰ ਹਾਂਜੀ ਤੇ ਕਿੰਨਾ ਕੁ ਨੁਕਸਾਨ ਹੋਇਆ ਕੀ ਨੁਕਸਾਨ ਦਾ ਤਾਂ ਹੀ ਅਸਟੀਮੇਟ ਲਾਇਆ ਨਹੀਂ ਤੇ ਦੇਖਦੇ ਆ ਵੀ ਕਿੰਨਾ ਕੁ ਹੋ ਰਿਹਾ ਥੋੜੇ ਸਾਹਮਣੇ ਆ ਜੀ ਆਈਡੀ ਆਈਡੀ ਤੁਸੀਂ ਦੇਖ ਲਓ ਜੀ ਹੁਣ ਸਾਰੀ ਚੰਦਰੀ ਕਰਾ ਦੇ ਅੱਛਾ ਉਹ ਦੁਕਾਨ ਦਾ ਤਾਂ ਤੁਹਾਨੂੰ ਪਤਾ ਹੀ ਵੀਰੇ ਕਿ ਲੋ ਹੈਗਾ ਕੁਝ ਬਾਕੀ ਇਹਨਾਂ ਨੂੰ ਅੰਦਰੋਂ ਧੱਕੇ ਦੇ ਨੇ ਅੱਛਾ ਸ਼ਟਰ ਛੁੱਟੇ ਸਾਰੇ ਸਾਰੇ ਤੋੜਤੇ ਜੀ ਤਿੰਨੇ ਸ਼ਟਰ ਟੁੱਟ ਗਏ ਦੁਕਾਨਾਂ ਦੇ ਤਾਂ ਤੇ ਤੁਹਾਨੂੰ ਕਦੋਂ ਪਤਾ ਲੱਗਿਆ ਰਾਤ ਤੜਕੇ ਹੀ 3 ਵਜੇ ਦਾ ਕੰਮ ਆਇਆ ਤੇ ਪਹਮਾਤ ਹੋਇਆ ਹਾਂਜੀ ਹਾਂ ਪੂਰਾ ਪਹਮਾਤ ਹੋਇਆ ਜਦੋਂ ਅਸੀਂ ਉੱਠ ਕੇ ਆ ਗਏ ਕੀ ਦੇਖਿਆ ਅਸੀਂ ਆ ਕੇ ਬਸ ਸਾਡਾ ਦੁਕਾਨ ਦੇਖਿਆ ਵੀ ਦੁਕਾਨ ਕਿੰਨੇ ਟਈਆ ਪੂਰੇ ਗੱਡੀ ਵਾਲਾ ਗੱਡੀ ਖੜੀ ਹੈ ਜੀ ਔਰ ਇਹ ਡਰਾਈਵਰ ਖੜਾ ਸੀ ਹੁਣ ਕੀ ਮਤ ਕਰ ਮਗ ਤਾਂ ਸੀ ਅਸੀਂ ਕਹਿੰਦੇ ਵੀ ਸਾਡਾ ਪਰਮਾਈ ਹੋ ਗਿਆ ਜਿਹੜਾ ਗੱਲਾਂ ਕਰ ਮੈਂ ਜੀ ਦਿਨੇ ਹੁੰਦਾ ਤਾਂ ਹੋਰ ਜਾਨੀ ਨਿਕਸ ਹਾਂਜੀ ਆ ਜਾਨੀ ਤਾਂ ਬਹੁਤ ਹੋ ਜਾਂਦਾ ਜੀ ਔਰ ਕੰਮ ਕਰਾਉਣ ਵਾਲੇ ਲੋਕ ਆਉਂਦੇ ਨੇ ਟਾਇਰਾਂ ਦਾ ਇਹ ਦੋ ਦੁਕਾਨਾਂ ਤੇ ਹੋਰ ਬੰਦੇ ਬਹਿ ਜਾਂਦੇ ਨੇ ਫੇਰੇ ਆ 15-15 ਬੰਦੇ ਇਕੱਠੇ ਹੋ ਜਾਂਦੇ ਨੇ ਸਟੂਡੀਓ ਦੀ ਤੇ ਕਿੰਨਾ ਨੁਕਸਾਨ ਹੋਇਆ ਨੁਕਸਾਨ ਤਾਂ ਸਰ ਦਾਰੋਂ ਹੰਦਰੋਂ ਇਹ ਖਾਨੇ ਬੋਲਦੇ ਸਟੇਟ ਸੋ ਚਾਲ ਹਾਂਜੀ ਹਾਂ ਜੀ ਸਭ ਕਰੇ ਉਹ ਆਹ ਦੇਖੋ ਜਰਾ ਇਸਲੀ ਹਾਂਜੀ ਹਾਂਜੀ ਜੀ ਬਿਲਕੁਲ ਜੀ ਦਿਨ ਚ ਹੁੰਦਾ ਦਿਨ ਚ ਸਾਰੇ ਦਾ ਕਾਨਾ ਤੇ ਲੱਗਾ ਲਗਭਗ 20-30 ਬੰਦੇ ਬੈਠੇ ਰਹਿੰਦੇ ਨੇ ਤੇ ਰਾਤ ਦਾ ਫੋਨ ਕਰਕੇ ਜਾਨੀ ਨੁਕਸਾਨ ਤੋਂ ਬਚਾਓ ਹੋ ਗਿਆ ਜੀ ਪਰ ਨੁਕਸਾਨ ਜਣੀ ਦੁਕਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਗਰੀਬ ਬੰਦਾ ਜੀ ਭੈਂਕਰ ਇਹ ਦੁਕਾਨ ਚਲਾਉਂਦਾ ਹੈ ਇਹ ਦੁਕਾਨ ਤਾਂ ਬਿਲਕੁਲ ਨਾਸ਼ ਹੋ ਚੁੱਕੀ ਸਾਰਾ ਸਮਾਨ ਬਚਪਾ ਸੀ ਬੀਟੀਟੀ ਉਹ ਬੁਗਾਰਾ ਕਰਦੇ ਸੀ ਹਾਂ ਜੀ ਹਾਂ ਜੀ ਹਾਂ ਪੈਂਟਰ ਲੱਗ ਕੇ ਜਾਰਾ ਕਰਦਾ ਜੀ ਗਰੀਬ ਪਰਿਵਾਰ ਹੈ ਇਹ ਦੇਖੀ ਫੋਟੋਗ੍ਰਾਫ ਦਿਓ ਵੀ ਸ਼ਟਰ ਸ਼ੂਟਰ ਸਰਪਾ ਹਾਂ ਉਹਦਾ ਸ਼ਟਰ ਟੁੱਟ ਗਿਆ ਜੀ ਇੱਥੇ ਨਾਲ ਹਾਰਵਾਂ ਦਾ ਕੰਮ ਕਰਦਾ ਜੀ ਮੁੰਡਾ ਉਹਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਕੀ ਮੰਗ ਕਰਦੇ ਤੁਸੀਂ ਮੰਗਤਾ ਜੀ ਇਹਦੀ ਮਦਦ ਕੀਤੀ ਜਾਵੇ ਜੀ ਗਰੀਬ ਬੰਦਾ ਜੀ ਇਹ ਤਾਂ ਹੁਣ ਦੁਕਾਨ ਵਿਚਾਰਾ ਦੁਬਾਰਾ ਬਣਾ ਨਹੀਂ ਸਕਦਾ ਜੀ ਆਂਗੇ ਮੱਤ ਤੋਂ ਕੋਈ ਜੀ ਚੰਦਰਪਾਲ ਕਿਥੋਂ ਜਿਹੜੇ ਹੈਗਾ ਟਰੱਕ ਆਇਆ ਸੀ ਰਤੀਤੋਂ ਜੀ ਹਾਂ ਜੀ ਇਹ ਆਪਣੇ ਗੁਮਿੰਦਗੜ ਮੰਡੀ ਜਾਣਾ ਸੀ ਜਿਹੜੇ ਐਕਸੀਡੈਂਟ ਕੀਤਾ ਤਿੰਨ ਖੰਭੇ ਤੋਂ ਟੁੱਟ ਗਏ ਦੁਕਾਨਾਂ ਵੀ ਬੰਨੇ ਡੈਮੇਜ ਹੋ ਗਿਆ ਕੀ ਕਰਨਾ ਹੋਇਆ ਕਿਸੇ ਇਹ ਨੀਂਦ ਦਾ ਕਰਨ ਸੀ ਜੀ ਚਪਕੀ ਲੱਗੀ ਸੀ ਕੁਦਰਤੀ ਉੱਥੇ ਆ ਕੇ ਪਤਾ ਨਹੀਂ ਲੱਗ ਤੁਹਾਨੂੰ ਨਹੀਂ ਲੱਗ ਪਤਾ ਕਿੰਨੀ ਕਿਸਪੀਡ ਤੇ ਸੀ ਟਰੱਕ ਸਪੀਡ ਤਾਂ ਨੋਰਮਲ ਸੀ 35 40 ਕਿਲੋਮੀਟਰ ਦੀ ਕੁਇੰਤੀ ਚੜੀ ਫਿਰ ਦੋ ਖੰਬੇ ਤੋੜੇ ਦਰਾਕਤ ਟੁੱਟ ਗਿਆ ਬੈਂਚ ਟੁੱਟ ਗਿਆ ਬ੍ਰੇਕ ਨਹੀਂ ਲੱਗੇ ਨਾ ਨੇ ਫੇਰ ਟਾਈਮ ਤੇ ਜੀ ਪੈਡਲ ਖਾਲੀ ਚੱਲ ਗਿਆ ਅੱਛਾ ਹਾਂਜੀ ਕਿੰਨੇ ਕਬੀ ਵਿਘਟਨਾ ਇਹ 2.5 3 ਕੁ ਵਜ ਦੀ ਹਾਂਜੀ ਫਿਰ ਹੁਣ ਜਿਹੜਾ ਨੁਕਸਾਨ ਹੋਇਆ ਫਿਰ ਹੁਣ ਭਰ ਭਾਈ ਕੌਣ ਕਰੂਗਾ ਭਰ ਭਾਈ ਆ ਰਹੇ ਨਹੀਂ ਜੀ ਸੀਟ ਜੀ ਅੱਛਾ ਹਾਂਜੀ ਫੋਨ ਕਰਿਆ ਤੁਸੀਂ ਹਾਂਜੀ ਫੋਨ ਕਰੇ ਫਿਰ ਆ ਕੇ ਕਰਤੋ ਹਾਂਜੀ ਕਿਵੇਂ ਰੁਕੀ ਹੋ ਹਾਂਜੀ ਕਿਵੇਂ ਰੁਕੀ ਗੱਡੀ ਦਾ ਫਿਰ ਅੱਗੇ ਖੰਭਾ ਸੀ ਜੀ ਤੇ ਰੱਬ ਹੀ ਜਾਣੇ ਕਿਵੇਂ ਰੁਕੀਆ ਕਿਵੇਂ ਨਹੀਂ ਜੀ ਮੇਰੇ ਮੈਨੂੰ ਵੀ ਨਹੀਂ ਪਤਾ ਜੇ ਦੇਨੇ ਹੁੰਦਾ ਤਾਂ ਵੱਡਾ ਨੁਕਸਾਨ ਚਾਹੀ ਨੁਕਸਾਨ ਹਾਂ ਕਾਫੀ ਬਟਨ ਕਾ ਨਾ ਬਾਕੀ ਮੈਂ ਨਾ ਘੰਟਾ ਪਹਿਲਾਂ ਇੱਕ ਥਾਂ ਤੇ ਰੁਕਿਆ ਰਿਹਾ ਉੱਥੇ ਕਿਹਾ ਪੂਣਾ ਘੰਟਾ ਜੀ ਚਾਹ ਪਾਣੀ ਪੀਤਾ ਆਰਾਮ ਨਾਲ ਠੀਕ ਹੈ ਤੇ ਥੋੜਾ ਜਿਹਾ ਰੈਸਟ ਕਰਿਆ ਫਿਰ ਸੁੱਤਾ ਨਹੀਂ ਮੈਂ ਉੱਥੋਂ ਚੱਲ ਪਿਆ ਸੀ ਫਿਰ ਅੱਗੇ ਆ ਕੇ 4-5 ਕਿਲੋਮੀਟਰ ਚੱਲਿਆ 15 ਮਿੰਟ ਫਿਰ ਮੈਂ ਰੁਕਿਆ ਰਿਹਾ ਉੱਥੇ ਉਈ ਰਾਜਸਥਾਨ ਦੀ ਗੱਡੀ ਸੀ ਜਾਣ ਪਛਾਣ ਦੀ ਜੀ ਉਹਦੇ ਨਾਲ ਖੜਿਆ ਰਿਹਾ 10-15 ਮਿੰਟ ਫਿਰ ਉਹਦੇ ਬਾਅਦ ਮੈਂ ਚੱਲਿਆ ਸੀ ਜਿਵੇਂ ਸਿਰਫ 6-7 ਕਿਲੋਮੀਟਰ ਹੀ ਚੱਲਿਆ ਸੀ ਮੈਂ ਮੇਰੇ ਅਯੂ ਕਹਣਾ ਜੀ ਸਭ ਤੋਂ ਮੇਨ ਗੱਲ ਕੀ ਹੈ ਜੀ 12 ਤੋਂ ਲੈ ਕੇ 12 ਜਾਂ 1 ਵਜੇ ਤੋਂ ਲੈ ਕੇ 4 ਵਜੇ ਤੱਕ ਨੀਂਦ ਦੀ ਸੁਭਾਵਨਾ ਬਣੀ ਰਹਿੰਦੀ ਆ ਹਨਾ ਉਹਦੇ ਤੋਂ ਵਧੀਆ ਕੀ ਹੈ ਜਿਹੜੇ 3-4 ਘੰਟੇ ਨੇ ਨਾ ਆਪਾਂ ਉਹਨੂੰ ਰੈਸਟ ਕਰ ਲਈਏ ਤੇ ਸਵੇਰੇ ਚਾ 4:30-5 ਵਜੇ ਬੰਦਾ ਘੱਟੀ ਤੋਰ ਲਏ